ਪੰਜਾਬ ਸਰਕਾਰ ਵੱਲੋਂ ਆਮ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਉਹਨਾਂ ਦੇ ਘਰਾਂ ਦੇ ਨਜ਼ਦੀਕ ਜਾ ਕੇ ਇਸ ਕੰਮ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਕਿ ਜਿਸ ਤਹਿਤ ਮਾਨਸਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕ ਸਮੱਸਿਆਵਾਂ ਦੇ ਹੱਲ ਲਈ ਵੱਡੇ ਕੈਂਪ ਲਗਾਏ ਜਾ ਰਹੇ ਹਨ। ਹਰੇਕ ਸਬ ਡਿਵੀਜ਼ਨ ਪੱਧਰ ਤੇ ਲਗਾਏ ਗਏ ਹੁਣ ਤੱਕ ਕੈਂਪਾਂ ਦੇ ਵਿੱਚ ਸੋਲਾਂ ਹਜ਼ਾਰ ਤੋਂ ਵੱਧ ਅਰਜ਼ੀਆਂ ਦਾ ਹੱਲ ਹੋ ਚੁੱਕਿਆ ਜੀ। ਸਾਡੇ ਬਲਾਕ ਪ੍ਰਧਾਨ ਰਾਜਵਿੰਦਰ ਸਿੰਘ ਸਵੈਚ ਅਤੇ ਭਗਵੰਤ ਮਾਨ ਦੇ ਕਰੀਬੀ ਦੋਸਤ ਦਰਸ਼ਨ ਘਾਰੂ ਜੀ, ਬਲਾਕ ਪ੍ਰਧਾਨ ਬੋਹਾ ਦੀ ਅਗਵਾਈ ਦੇ ਵਿੱਚ ਬੋਹਾ ਵਿਖੇ ਵੀ ਵੱਖ-ਵੱਖ ਥਾਵਾਂ ਤੇ ਚਾਰ ਕੈਂਪ ਆ ਜਿਹੜੇ ਲਗਾਏ ਗਏ ਨੇ। ਇਹਨਾਂ ਕੈਂਪਾਂ ਦੌਰਾਨ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਮੌਜੂਦ ਰਹੇ, ਜਿਹੜੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਅਤੇ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਬਾਰੇ ਜਾਣਕਾਰੀ ਦੇ ਕੇ ਵੀ ਵੱਡਾ ਸ਼ਲਾਘਾਯੋਗ ਕਾਰਜ ਕਰ ਰਹੇ ਹਨ। ਇਸ ਮੌਕੇ ਸਰਕਾਰ ਤੁਹਾਡੇ ਦੁਆਰ ਲੱਗੇ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ Sardar Ranjit Singh Faridke, chairman market committee Boha, Sardar Sohna Singh Kalipur, chairman the Mansa Central Cooperative Bank Limited Mansa, Sarabjit Singh ji Aam Aadmi Party ਤੋਂ ਜਿਹੜੇ ਬਲਾਕ ਪ੍ਰਧਾਨ ਨੇ ਉਹਨਾਂ ਦੇ ਪ੍ਰਭਾਰੀ ਸਰਬਜੀਤ ਸਿੰਘ ਜੀ ਜਵਾਹਰਕੇ, ਬੰਤ ਸਿੰਘ ਬੋਹਾ, ਗੁਰਦੀਪ ਸਿੰਘ ਵਿਰਕ ਸਾਬਕਾ ਫੌਜੀ ਜਥੇਬੰਦੀ ਦੇ ਪ੍ਰਧਾਨ, ਬਾਵਾ ਸਿੰਘ ਸਾਬਕਾ ਪੰਚ ਅਤੇ ਹੋਰ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਕੰਮ ਕਰਾਉਣ ਵਾਲੇ ਬੋਹਾ ਵਾਸੀ ਹਾਜ਼ਰ ਹੋਏ।
ਪੰਜਾਬ ਸਰਕਾਰ ਦੁਆਰਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੋਟਾਂ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੇ ਅਫਸਰ ਆ ਤੁਹਾਡੇ ਪਿੰਡਾਂ ਦੇ ਵਿੱਚ ਆ ਕੇ, ਸ਼ਹਿਰਾਂ ਦੇ ਵਿੱਚ ਆ ਕੇ ਤੁਹਾਡੀਆਂ ਸਮੱਸਿਆਵਾਂ ਸੁਣਨਗੇ। ਸੋ ਉਹਨਾਂ ਨੇ ਕਿਹਾ ਸੀ ਵੀ ਜੇ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੋਟ ਮੰਗਣ ਆ ਸਕਦੇ ਆ ਤਾਂ ਅਸੀਂ ਮੰਨ ਲਓ ਤੁਹਾਡੇ ਕੰਮ ਕਿਉਂ ਨਹੀਂ ਕਰਵਾ ਸਕਦੇ। ਉਸ ਨੂੰ ਮੁੱਖ ਰੱਖਦੇ ਹੋਏ ਹੁਣ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ। ਸੋ ਜੇ ਗੱਲ ਕਰ ਲਈਏ ਵੀ ਸਾਰੇ ਆਪਣੇ ਅਫਸਰ ਸਾਹਿਬਾਨ ਇੱਥੇ ਆ ਕੇ ਡਿਊਟੀ ਲਾਉਂਦੇ ਆ। ਸੋ ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ। ਸੋ ਲੋਕਾਂ ਦੇ ਬਹੁਤ ਵਧੀਆ ਕੰਮ ਹੋ ਰਹੇ ਨੇ, ਲੋਕ ਬਹੁਤ ਜ਼ਿਆਦਾ ਖੁਸ਼ ਨੇ ਇਹ ਕੈਂਪਾਂ ਤੋਂ। ਅਸੀਂ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਹਲਕੇ ਦੇ ਐਮ ਐਲ ਏ ਪ੍ਰਿੰਸੀਪਲ ਬੁੱਧਰਾਮ ਜੀ ਦਾ ਧੰਨਵਾਦ ਕਰਦੇ ਹਾਂ।
ਸਾਡੇ ਬਹੁਤ ਹੀ ਸਤਿਕਾਰਯੋਗ ਸੀ ਐਮ ਸਾਹਿਬ ਜੀ ਦੇ ਜਿਹੜੇ ਆਦੇਸ਼ ਨੇਗੇ, ਉਹ ਪਿੰਡਾਂ ਦੇ ਵਿੱਚ ਕੈਂਪਾਂ ਦੇ ਰੂਪ ਦੇ ਵਿੱਚ ਸਾਰਿਆਂ ਨੂੰ ਦਿਖ ਰਹੇ ਨੇਗੇ। ਹਰ ਗਰੀਬ ਦੀ ਪਹੁੰਚ ਨਹੀਂ ਹੁੰਦੀ ਹੈਗੀ ਸ਼ਹਿਰ ਜਾਣ ਦੀ, ਕੰਮ ਕਰਾਉਣ ਦੀ। ਇਸੇ ਕਰਕੇ ਸੀ ਐਮ ਸਾਹਿਬ ਨੇ ਕਿਹਾ ਸੀਗਾ ਵੀ ਸਰਕਾਰ ਤੁਹਾਡੇ ਦੁਆਰ, ਇਹ ਦੁਆਰ ਦੇ ਵਿੱਚ ਆ ਕੇ, ਪਿੰਡਾਂ ਦੇ ਵਿੱਚ ਆ ਕੇ ਹਰ ਇਨਸਾਨ ਦਾ ਜਿਹੜਾ ਕੰਮ ਹੋ ਰਿਹਾ ਹੈਗਾ। ਅਸੀਂ ਇਸ ਤਰ੍ਹਾਂ ਬਹੁਤ ਹੀ ਜੀ ਮਤਲਬ ਧੰਨਵਾਦ ਕਰਦੇ ਹਾਂ ਸੀ ਐਮ ਸਾਹਿਬ ਦਾ, ਸਾਡੇ ਹਲਕੇ ਦੇ M L A principal Budh Ram ji ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਪਿੰਡਾਂ ਦੇ ਵਸਨੀਕਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਲੱਗ ਰਹੇ ਕੈਂਪਾਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਲਾਹਾ ਲਈਏ। ਵਿਰੋਧੀ ਪਾਰਟੀਆਂ ਦਾ ਕੰਮ ਕੀ ਹੁੰਦਾ ਹੈ? ਇੱਕ ਦੂਜੇ ਨੂੰ ਭੰਡਣਾ, ਨਿੰਦਣਾ। ਪਰ ਮੇਰੀ ਆਪ ਜੀ ਨੂੰ ਇਹੀ ਅਪੀਲ ਹੈ ਕਿ ਕਿੱਡੇ ਸੋਹਣੇ ਕਾਰਜ ਹੋ ਰਹੇ ਨੇ, ਸਰਕਾਰ ਤੁਹਾਡੇ ਦੁਆਰ ਤੇ ਆ ਕੇ ਤੁਹਾਡੇ ਤੋਂ ਕੰਮ ਪੁੱਛ ਰਹੀ ਹੈ, ਕਿਉਂ ਨਾ ਆਪਾਂ ਇਹਨਾਂ ਦਾ ਸਾਥ ਦਈਏ। ਸਿੱਖ ਲੈ ਰੱਬ ਦੇ ਰੰਗ ਵਿੱਚ ਰਹਿਣਾ, ਨਾ ਕਰ ਤੂੰ ਚਤੁਰਾਈਆਂ, ਸਾਰੀ ਦੁਨੀਆ ਤੇਰੀ ਹੈ ਜੇ ਮਨ ਦੇ ਵਿੱਚ ਚੰਗਿਆਈਆਂ, ਸਾਰੀ ਦੁਨੀਆ ਤੇਰੀ ਹੈ ਜੇ ਮਨ ਦੇ ਵਿੱਚ ਚੰਗਿਆਈਆਂ। ਮੈਂ santokh sagar, ਕੈਮਰਾਮੈਨ ਰਵੀ ਸ਼ੇਰਖਾਂ ਦੇ ਨਾਲ Sare Rang ਚੈਨਲ ਤੋਂ।